ਪਰ ਪ੍ਰੋਫੈਸਰ ਸਾਹਿਬ, ਜਿਵੇਂ ਮੈਂ 90 ਦੇ ਦਹਾਕੇ ਦਾ, ਜਦੋਂ ਅਸੀਂ ਵੱਡੇ ਹੋ ਰਹੇ ਸੀ ਤਾਂ ਸਾਨੂੰ ਇਹ ਜ਼ਿਹਨ 'ਚ ਪਾਇਆ ਗਿਆ ਵੀ ਆਰਟਸ ਵਾਲੇ ਸਭ ਤੋਂ ਨਲਾਇਕ ਹੁੰਦੇ ਆ, ਮਾੜੇ ਹੁੰਦੇ ਆ। ਮੈਡੀਕਲ ਨਾਨ ਮੈਡੀਕਲ ਵਾਲੇ ਵਿਦਿਆਰਥੀ ਆ ਜਿਹੜੇ, ਉਹਨਾਂ ਨੂੰ ਪੜ੍ਹਾਕੂ ਸਮਝਿਆ ਜਾਂਦਾ ਸੀ। ਜਿਹੜਾ ਕੋਈ ਵਿੱਚ ਵਿਚਾਲੇ ਰਹਿ ਜਾਂਦਾ ਸੀਗਾ ਮੇਰੇ ਵਰਗਾ, ਉਹ ਕਮਰਸ ਲੈ ਲੈਂਦਾ ਸੀ। ਮੈਂ ਵੀ ਕਮਰਸ ਇਸ ਕਰਕੇ ਚੂਜ਼ ਕੀਤੀ ਸੀ ਕਿ ਨਾ ਮੇਰੀ ਮੈਡੀਕਲ ਨਾਨ ਮੈਡੀਕਲ ਵਾਲੀ ਉਦੋਂ ਐਡਮਿਸ਼ਨ ਦੇ ਨੰਬਰ ਸੀ, ਤੇ ਆਰਟਸ ਨੂੰ ਇਸ ਤਰੀਕੇ ਨਾਲ ਪ੍ਰੈਜ਼ੈਂਟ ਕੀਤਾ ਗਿਆ ਵੀ ਇਹ ਜਿਹੜੇ ਰਹਿੰਦ ਖੂੰਹਦ ਰਹਿ ਜਾਂਦੀ ਇਹਦੇ 'ਚ ਵੜ ਜਾਂਦੇ ਆ ਜਾ ਕੇ, ਜਦ ਕਿ ਸਿਵਲ ਸਰਵਿਸਿਜ਼ ਤੋਂ ਲੈ ਕੇ ਹਰੇਕ ਫੀਲਡ 'ਚ ਜੇ ਐਕਸੈਲ ਕੀਤਾ ਤਾਂ ਉਹ ਇਹ ਸੋਸ਼ਲ ਸਾਇੰਸਸ ਨੇ ਕੀਤਾ। ਇਸ ਲਿਹਾਜ਼ ਨਾਲ ਗੱਲ ਸਮਝਾਓ ਥੋੜੀ।
ਨਹੀਂ, ਉਹਦੇ ਵਿੱਚ ਮੈਂ ਸਿਰਫ ਇਹ ਨਹੀਂ ਕਹਿ ਰਿਹਾ ਕਿ ਆਰਟਸ ਸਬਜੈਕਟ ਪੜ੍ਹਨ ਦੀ ਮੈਂ ਗੱਲ ਕਰ ਰਿਹਾ। ਮੈਂ ਗੱਲ ਕਰ ਰਿਹਾ ਕਿ ਇੱਕ ਪੜ੍ਹਾਈ ਦਾ ਮਾਹੌਲ ਸੀ, ਇੰਟੈਲੈਕਚੁਅਲ ਲੈਵਲ ਸੀ। ਜੇ ਕੋਈ ਬੱਚਾ ਕਾਮਰਸ ਵੀ ਪੜ੍ਹ ਰਿਹਾ ਸੀ ਤਾਂ ਉਹਦੇ ਕੋਲ ਵਿੱਚ ਵੀ ਕਾਲਜ ਦੇ ਵਿੱਚ ਇਹੋ ਜਿਹਾ ਐਟਮੋਸਫੀਅਰ ਸੀ ਜਿਹੜਾ ਐਟਮੋਸਫੀਅਰ ਉਸ ਨੂੰ ਕਲਚਰਲੀ, ਸੋਸ਼ਲੀ ਗਰੋ ਕਰਨ 'ਚ ਮਦਦ ਕਰਦਾ ਸੀਗਾ। ਉਹ।